ਅੱਗੇ ਜਿਹੜਾ ਇੱਕ ਬੰਦਾ ਇਹਦਾ ਹੋਰ ਹੀਗਾ, ਤਿੰਨ ਚਾਰ ਦਿਨ ਪਹਿਲੇ ਉਹਨੇ ਮੈਨੂੰ ਇਹ ਦੱਸੀ, ਕਹਿੰਦੇ ਕਿ ਮੀਟਰ ਤੇ ਇਸ਼ੂ ਚੱਲ ਰਿਹਾ। ਇੱਕ ਬ੍ਰਦਰ ਆਪਣਾ ਹੋਰ ਹੈਗਾ, ਕਹਿੰਦਾ ਭਾਈ ਸਾਨੂੰ ਵੀ ਤੇਲ ਘੱਟ ਪਾਇਆ। ਚਾਰ ਪੰਜ ਦਿਨ ਪਹਿਲਾਂ ਪਾਇਆ ਨਾ, ਸੌ ਰੁਪਇਆ ਤੇਲ ਪਾਇਆ ਸੀਗਾ। ਮੇਰੇ ਫਾਦਰ ਸਾਹਿਬ ਕਰਦੇ ਆ ਆਰਮੀ 'ਚ ਨੌਕਰੀ, ਉੱਥੇ ਫਾਦਰ ਸਾਹਿਬ ਮੇਰੇ ਗਏ ਆ ਸ਼ਨੀ ਦੇ ਮੰਦਰ ਲਾਗੇ ਜਾ ਕੇ ਪੈਟਰੋਲ ਮੁੱਕ ਗਿਆ।
ਮੈਂ ਇਹਨਾਂ ਕੋਲ ਢਾਈ ਸੌ ਰੁਪਏ ਤੇਲ ਪਵਾਇਆ, ਇਹਨਾਂ ਨੇ ਸੌ ਰੁਪਏ ਦਾ ਤੇਲ ਪਾਇਆ ਵਿੱਚ। ਉੱਤੋਂ ਦੀ ਅੱਗੋਂ ਦੀ ਫਿਰ ਜਿਹੜੇ ਬੰਦੇ ਨੇ ਤੇਲ ਪਾਇਆ ਹੁੰਦਾ, ਉਹਨੂੰ ਅੰਦਰ ਬਾੜ ਲੈਂਦੇ ਆ, ਲੁਕਾ ਲੈਂਦੇ ਆ, ਉਹ ਸਾਹਮਣੇ ਨਹੀਂ ਆਉਂਦਾ। ਜਿਹੜੇ ਝੋਲ ਝਾਲ ਕਰਦੇ ਹੈਗੇ ਇੱਥੇ, ਜਾਂ ਤੇ ਬੰਦੇ ਨਵੇਂ ਰੱਖੋ ਜਾਂ ਤੇ ਪੰਪ ਬੰਦ ਕਰ ਦਿਓ ਭਾਈ।
ਵਿਆਹ ਮੇਰਾ ਅਮਿਤ ਮਾਨ ਹੈਗਾ ਕੋਈ ਨਾ। ਭਾਈ ਮੇਰੇ ਤੋਂ ਨਾ ਤੇਲ ਪਵਾਉਣਾ ਰਿਹਾ ਤਿੰਨ ਚਾਰ ਦਿਨ ਪਹਿਲਾਂ ਵੀ, ਚਾਰ ਪੰਜ ਦਿਨ ਪਹਿਲਾਂ ਪਵਾਇਆ ਨਾ, ਸੌ ਰੁਪਇਆ ਤੇਲ ਪਾਇਆ ਸੀਗਾ। ਮੇਰੇ ਫਾਦਰ ਸਾਹਿਬ ਕਰਦੇ ਆ ਆਰਮੀ 'ਚ ਨੌਕਰੀ, ਉੱਥੇ ਫਾਦਰ ਸਾਹਿਬ ਮੇਰੇ ਗਏ ਆ ਸ਼ਨੀ ਦੇ ਮੰਦਰ ਲਾਗੇ ਜਾ ਕੇ ਪੈਟਰੋਲ ਮੁੱਕ ਗਿਆ ਹਨਾ, ਰੁਪਈਏ ਸੌ ਰੁਪਇਆ ਤੇਲ ਮੁ- ਪਵਾਇਆ ਸੀ ਇਹਨਾਂ ਨੇ। ਅੱਗੇ ਜਿਹੜਾ ਇਹਦਾ ਪੈਟਰੋਲ ਪੰਪ ਵਾਲਾ ਬੰਦਾ ਹੈਗਾ, ਹਿਮਾਚਲ ਦਾ ਹੈਗਾ, ਉੱਥੋਂ ਆ ਰਿਹਾ ਹੈਗਾ, ਉਹਨਾਂ ਨੇ ਦੇਖ ਲਿਆ, ਠੀਕ ਹੈ। ਉਹਨਾਂ ਦੇਖਿਆ ਕਿ ਸ਼ਨੀ ਦੇ ਮੰਦਰ ਲਾਗੇ ਇਹਦਾ ਪੈਟਰੋਲ ਖਤਮ ਹੈ। ਇਹਨਾਂ ਨੇ ਮੇਰੇ ਫਾਦਰ ਸਾਹਿਬ ਨੇ ਉਹਨਾਂ ਨਾਲ ਗੱਲ ਕੀਤੀ ਆ ਕਿ ਭਾਈ ਤੋਲ ਤੇ ਤੇਲ ਪਵਾਇਆ ਹੈਗਾ ਤੇ ਖਤਮ ਹੋ ਗਿਆ। ਉਹਨਾਂ ਨੇ ਦੇਖਿਆ ਕਿ ਤੇਲ ਨਹੀਂ ਹੈਗਾ। ਉਹਨਾਂ ਨੇ ਕੀਤਾ ਕਿ ਕੋਈ ਗੱਲ ਨਹੀਂ, ਮੈਂ ਹੈਗਾ ਇੱਥੇ, ਕੋਈ ਗੱਲ ਨਹੀਂ, ਮੈਂ ਗੱਲ ਕਰ ਲਾਂਗਾ। ਇੱਥੇ ਹੈਗੇ ਵਿੱਕੀ ਭਾਈ ਹੈਗੇ ਨੇ ਆਪਣੇ, ਜਿਨ੍ਹਾਂ ਦੀ ਗੱਲ ਜਿਨ੍ਹਾਂ ਨੂੰ ਪਤਾ ਹੈਗਾ, ਜਿਹੜਾ ਉਹਨਾਂ ਨੇ ਦੇਖਿਆ ਹੈਗਾ ਉਹਨਾਂ ਨੇ।
ਹੁਣ ਦਿੱਕਤ ਕੀ ਆ ਰਹੀ ਤੁਹਾਨੂੰ, ਕੀ ਹੋਇਆ?
ਭਾਈ ਮੈਂ ਫੇਰ ਹੁਣ ਫੇਰ ਤੇਲ ਹੁਣ ਫੇਰ ਮੈਂ ਤੇਲ ਪਵਾਇਆ ਹੈਗਾ ਪੰਜਾਹ ਦਾ। ਸਾਡਾ ਬਲਿੰਕਿਟ ਦਾ ਕੰਮ ਹੈ ਪਿਆ ਰਾਤੀ ਅੱਠ ਵਜੇ ਤੋਂ ਬਾਅਦ ਹਨਾ, ਅਸੀਂ ਬਲਿੰਕਿਟ ਦਾ ਕੰਮ ਕਰਦੇ ਆ, ਆਪਾਂ ਤੇਲ ਇੱਥੋਂ ਪਵਾ ਕੇ ਜਾਈਦਾ। ਹੁਣ ਸਾਨੂੰ ਕੋਈ ਐਮਰਜੈਂਸੀ ਪੈ ਜਾਏ ਤੇ ਅਸੀਂ ਕਿੱਥੇ ਜਾਵਾਂਗੇ? ਹੁਣ ਰਾਮਲੀਲਾ ਗਰਾਊਂਡ ਲੱਗ ਜਾਵੇ, ਤੇਲ ਮੁੱਕ ਗਿਆ, ਆਪਾਂ ਕੀ ਕਰਾਂਗੇ ਦੱਸੋ?
ਕਿਤੇ ਐਮਰਜੈਂਸੀ ਹੋਏ ਤੇ ਕੀ ਹੋ ਜਾਏ?
ਕਿਤੇ ਐਮਰਜੈਂਸੀ ਹੋ ਜੇ ਤੇ ਕੀ ਹੋ ਜੇ? ਹਾਂਜੀ ਦੱਸੋ, ਤੁਸੀਂ ਆਪੇ ਦੱਸੋ।
ਤੇਲ ਮੁੱਕ ਜੇ ਕਿ ਦੂਰ ਮਾਰ ਕੇ।
ਜੇ ਸਾਡਾ ਹੁਣ ਰਾਮਲੀਲਾ ਗਰਾਊਂਡ ਲਾਗੇ ਮੁੱਕਿਆ, ਆਪਾਂ ਪੰਜਾਹ ਦਾ ਤੇਲ ਪਵਾਇਆ, ਆਪਾਂ ਐਵਰੇਜ ਲੈ ਕੇ ਚੱਲਦੇ ਆਪਾਂ ਬਲਿੰਕਿਟ ਦੇ।
ਤੁਸੀਂ ਇਹਨਾਂ ਕੋਲ ਆਏ, ਉਹਨਾਂ ਨੇ ਕੀ ਜਵਾਬ ਦਿੱਤਾ ਤੁਹਾਨੂੰ?
ਕਹਿੰਦੇ ਕਿ ਤੇਲ ਪਾ ਦਿੰਦੇ ਆ।
ਵਿਆਹ ਕਹਿੰਦੇ ਤੁਸੀਂ ਕਹਿੰਦੇ ਕਹਿੰਦੇ ਆਪਾਂ ਮੀਟਰ ਚੈੱਕ, ਤੁਸੀਂ ਮੀਟਰ ਚੈੱਕ ਕੀਤਾ। ਅੱਗੇ ਜਿਹੜਾ ਇੱਕ ਬੰਦਾ ਇਹਦਾ ਹੋਰ ਹੀਗਾ, ਤਿੰਨ ਚਾਰ ਦਿਨ ਪਹਿਲੇ ਉਹਨੇ ਮੈਨੂੰ ਇਹ ਦੱਸੀ, ਕਹਿੰਦੇ ਕਿ ਮੀਟਰ ਤੇ ਇਸ਼ੂ ਚੱਲ ਰਿਹਾ। ਇੱਕ ਬ੍ਰਦਰ ਆਪਣਾ ਹੋਰ ਹੈਗਾ, ਕਹਿੰਦਾ ਭਾਈ ਸਾਨੂੰ ਵੀ ਤੇਲ ਘੱਟ ਪਾਇਆ। ਇੱਕ ਤਿੰਨ ਚਾਰ ਬੰਦੇ ਹੋਰ ਆਏ ਆ, ਕਹਿੰਦੇ ਭਾਈ ਸਾਨੂੰ ਤੇਲ ਨਹੀਂ ਭਰੂਆ ਪਿਆ।
ਹੁਣ ਕੀ ਮੰਗ ਕਰਦੇ ਜੀ?
ਭਾਈ ਇਹ ਇਨਸਾਫ ਚਾਹੀਦਾ ਸਾਨੂੰ, ਸਾਨੂੰ ਤੇਲ ਕਾਰੀ ਕਰਾ, ਸਾਨੂੰ ਕਾਰਵਾਈ ਚਾਹੀਦੀ ਹੈ।
ਕਾਰਵਾਈ
ਮੇਰਾ ਨਾਮ ਸੂਰਜ ਹੈਗਾ।
ਜੀ।
ਮੈਂ ਵੀ ਇਹਦੇ ਕੋਲ ਪੈਟਰੋਲ ਪਵਾਉਂਦਾ ਰਿਹਾ। ਥੋੜੇ ਦਿਨ ਪਹਿਲੇ ਪੈਟਰੋਲ ਪਵਾਇਆ ਤੇ ਇਹਨਾਂ ਨੂੰ ਆ ਕੇ ਪੁੱਛਿਆ ਕਿ ਤੇਲ ਘੱਟ ਪਿਆ। ਮੈਂ ਇਹਨਾਂ ਕੋਲ ਢਾਈ ਸੌ ਰੁਪਏ ਤੇਲ ਪਵਾਇਆ, ਇਹਨਾਂ ਨੇ ਸੌ ਰੁਪਏ ਦਾ ਤੇਲ ਪਾਇਆ ਵਿੱਚ। ਵਾਪਸ ਆਇਆ ਮੈਂ, ਵਾਪਸ ਆ ਕੇ ਇਹਨਾਂ ਨੂੰ ਪੁੱਛਿਆ ਕਿ ਭਾਈ ਤੇਲ ਘੱਟ ਪਿਆ, ਸੂਈ ਨਹੀਂ ਚਕੋਈ ਮੇਰੀ, ਜੇ ਢਾਈ ਸੌ ਦੇ ਤੇਲ ਨਾਲ ਚਕੋਈ ਹੁੰਦੀ ਆ। ਅੱਗੋਂ ਦੀ ਇਹਨਾਂ ਨੇ ਕਿਹਾ ਕਿ ਮੀਟਰ 'ਚ ਖਰਾਬੀ ਹੈਗੀ।
ਉੱਤੋਂ ਦੀ ਅੱਗੋਂ ਦੀ ਫਿਰ ਜਿਹੜੇ ਬੰਦੇ ਨੇ ਤੇਲ ਪਾਇਆ ਹੁੰਦਾ, ਉਹਨੂੰ ਅੰਦਰ ਬਾੜ ਲੈਂਦੇ ਆ, ਲੁਕਾ ਲੈਂਦੇ ਆ, ਉਹ ਸਾਹਮਣੇ ਨਹੀਂ ਆਉਂਦਾ ਤੇ ਫਿਰ ਬੰਦੇ ਨੂੰ ਲਾਲਚ ਦਿੰਦੇ ਆ। ਹੁਣ ਵੀ ਇਹ ਬੰਦੇ ਨੇ ਵੀ ਤੇਲ ਪਵਾਇਆ ਪੰਜਾਹ ਰੁਪਏ ਦਾ, ਲਾਮ ਲਗਨੌਰ ਜਾ ਕੇ ਮੁੱਕ ਗਿਆ, ਨਾਲ ਹੀ ਉਹ ਵਾਪਸ ਆਇਆ ਧੱਕਾ ਲਾ।
ਉਹ ਕਹਿੰਦੇ ਕੱਲ ਤੇਲ ਪਵਾਇਆ, ਅੱਜ ਨਹੀਂ
ਅੱਜ ਪਾਇਆ ਭਾਈ, ਅੱਜ ਪਵਾਇਆ ਪੰਜਾਹ ਰੁਪਏ ਦਾ। ਦੋ ਤਿੰਨ ਦਿਨ ਪਹਿਲੇ ਵੀ ਉਹਨੇ ਪਵਾਇਆ ਸੀ ਸੌ ਰੁਪਏ ਦਾ, ਉਹਦਾ ਵੀ ਘਾਟਾ ਪਿਆ ਤੇ ਅੱਜ ਜਿਹੜਾ ਤੇਲ ਪਵਾਇਆ ਉਹਨੇ ਪੰਜਾਹ ਰੁਪਏ ਦਾ, ਰਾਮਲੀਲਾ ਗਰਾਊਂਡ ਜਾ ਕੇ ਮੁੱਕ ਗਿਆ। ਠੀਕ ਹੈ ਜੀ।
ਇਹ ਬੰਦੇ ਦੇ ਉੱਪਰ ਕੀ ਕਾਰਵਾਈ ਹੋਣੀ ਚਾਹੀਦੀ?
ਕਾਰਵਾਈ ਇਹੀ ਹੋਣੀ ਚਾਹੀਦੀ ਹੈ, ਬੰਦੇ ਜਾਂ ਕੱਢ ਦੋ ਬਾਹਰ ਜਿਹੜੇ ਝੋਲ ਝਾਲ ਕਰਦੇ ਹੈਗੇ ਇੱਥੇ, ਜਾਂ ਤੇ ਬੰਦੇ ਨਵੇਂ ਰੱਖੋ ਜਾਂ ਤੇ ਪੰਪ ਬੰਦ ਕਰ ਦੋ ਭਾਈ, ਕਿਉਂਕਿ ਸਾਡੇ ਨਾਲ ਨਹੀਂ ਹੋ ਰਿਹਾ ਸਾਰੇ ਨਾਲ। ਅਸੀਂ ਵੀ ਡਿਲੀਵਰੀ ਡਿਲੀਵਰੀ ਦਾ ਕੰਮ ਕਰਨਾ ਭਾਈ, ਮੀਸ਼ੋ ਡਿਲੀਵਰੀ ਕਰਨਾ ਮੈਂ, ਠੀਕ ਹੈ। ਇਹਦੇ ਕੋਲ ਤੇਲ ਪਵਾਓ, ਇਹਨਾਂ ਦੇ ਜਵਾਬ ਆਈ ਹੁੰਦਾ ਮੀਟਰ ਖਰਾਬ ਹੈਗਾ। ਬੰਦਾ ਅੰਦਰ ਬਾਹਰ ਲੈਂਦੇ ਆ, ਮੁੜ ਕੇ ਕਹਿੰਦੇ ਆ ਕਿ ਆਜੋ ਤੇਲ ਪਵਾ ਦੇਣੇ, ਗੱਲ ਮੁਕਾ ਦੋ, ਤੇਲ ਪਾ ਦੇਣ।
ਕਿਹੜੀ ਜਗ੍ਹਾ?
ਹਾਂਜੀ, ਇਹ ਭਾਈ ਇਹ ਢਾਂਗੂ ਰੋਡ ਤੇ ਜਿਹੜਾ ਪੈਟਰੋਲ ਪੰਪ ਹੈਗਾ ਸਿਨੇਮੇ ਦੇ ਨਾਲ ਵਾਲਾ।
ਕਿਹੜੀ ਜਗ੍ਹਾ?